ਇਹ ਵਧੇ।
ਮੈਂ ਉਹਨਾਂ ਵੀਡੀਓ ਪਾਈ, ਮੈਂ ਕਿਹਾ ਹੈਗਾ ਤਾਂ ਹੈ ਬਾਬੇ ਬੁੱਢੇ ਲਾਗੇ ਟੋਲ ਪੈਂਦਾ ਤੇ।
ਮਾ ਮਾ ਸਮੋਸੇ ਲਾ ਦੇ, ਸਪਰਿੰਗਾਂ ਰੋਲਾਂ ਤੁਰ ਪੈਣੇ ਤਿੰਨ।
ਨਹੀਂ, ਤਿੰਨ ਚਾਰ ਰਹਿਣੀਆਂ ਜੀ।
ਤੁਹਾਨੂੰ ਹੋਣੇ ਬਾਕੀ ਸਾਰਾ ਸਿਸਟਮ ਗਾੜੀ ਗਾੜੀ ਆ ਜਾਓ ਹੈ।
ਕੱਢ ਪਛਾਣ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ Numberdar Farm 'ਚ। ਅੱਜ ਵਾਹਵਾ ਦਿਨਾਂ ਬਾਅਦ ਵਲੌਗ ਦਾ ਕਰਨ ਲੱਗੇ ਆ ਫਿਰ ਸ਼ੁਰੂ। ਇਦਾਂ ਹੀ ਕੰਮ ਧੰਦਿਆਂ ਦੇ ਵਿੱਚ ਟਾਈਮ ਟੂਮ ਨਹੀਂ ਲੱਗਦਾ ਰਿਹਾ ਹੈ। ਆਹ ਕਰਦਾ ਸੀ ਤਾਂ ਕਰਕੇ ਹੁਣ ਕੋਸ਼ਿਸ਼ ਕਰਦੇ ਆ ਹੇ ਰੋਜ਼ ਦੀ ਰੋਜ਼ ਵਲੌਗ ਬਣਾਇਆ ਕਰੀਏ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ। ਬਾਕੀ ਆਜੋ, ਤੁਹਾਨੂੰ ਅੱਜ ਵੀ ਦਿੰਨੇ ਅਪਡੇਟ। ਗਾਵਾਂ ਵੀ ਸਾਡੀਆਂ ਰਲੀਆਂ, ਭਾਂਡੇ ਭੁੰਡੇ ਲਾਉਣੇ, ਚਵਾਈ ਦਾ ਆ ਟਾਈਮ ਤੇ। ਬਾਕੀ ਆਜੋ, ਤੁਹਾਨੂੰ ਮਿਲਦੇ ਆ ਗਾੜੀ ਗਾੜੀ। ਵਿੱਕੇ ਹੋਣੀ ਲਾਉਂਦੇ ਆ ਭਾਂਡੇ ਭੁੰਡੇ। ਥੋੜਾ ਥੋੜਾ ਕਿਉਂ ਪਾਣੀ ਦੀ ਬਰਬਾਦੀ ਕਰਨ ਤੇ ਆ,
ਉਹ ਜ਼ਿਆਦਾ ਪੈ ਗਿਆ।
ਜ਼ਿਆਦਾ ਪੈ ਗਿਆ ਜਿਹੜਾ। ਬਾਕੀ ਲੱਗੇ ਆ ਗਾਵਾਂ ਗੂਵਾਂ ਚੋਣ। ਕੈਮਰੇ ਕੁਆਲਿਟੀ ਚੈੱਕ ਕਰੋ ਹੁਣ।
ਹਵਾ ਬੰਦੀ ਹੈ, ਕੁਆਲਿਟੀ ਹਵਾ ਬੰਦੀ ਹੈ।
ਹੈਂ, ਮੈਂ ਨਾ ਬਣੂਗੀ।
ਹਾਂ, ਇੱਥੇ ਇੱਥੋਂ ਭੁੱਖਦਾ ਬੰਦੀ।
ਥੱਬਾ ਰੁਪਈਆਂ ਦਾ ਲੱਗ ਗਿਆ ਹੈਂ, ਹਜੇ ਵੀ ਨਾ ਬਣੂ।
ਹਾਂ,
ਬਾਕੀ ਆਜੋ, ਮਿਲਦੇ ਆ ਤੁਹਾਨੂੰ ਅੱਗੇ ਅੱਗੇ। ਪਰਮੀਤ ਹੋਣੀ ਗਏ ਸ਼ਹਿਰ, ਹੁਣ ਮੈਂ ਤੇ ਬਿੱਕਾ ਹੀ ਆ ਦੋਵੇਂ ਜਾਣੇ, ਤੇ ਹੁਣ ਅਸੀਂ ਚਲਾਉਣੇ ਆ ਕੰਮ ਹੌਲੀ ਹੌਲੀ, ਨਾਲ ਬਣਾਉਣੇ ਆ ਵਲੌਗ। ਚਾਰ ਵੱਜ ਕੇ ਦਸ ਮਿੰਟ ਹੋਏ, ਸਾਢੇ ਚਾਰ ਕੰਮ ਚਲਾ ਦੇਣਾ ਆ। ਭਰ ਲਾ ਪਾਣੀ, ਮੁੜ ਕੇ ਗਾਵਾਂ ਵੈੜਾਂ ਕਰ ਲਈਏ ਸੈੱਟ ਆਪਾਂ। ਬਾਕੀ ਆਜੋ ਤੁਹਾਨੂੰ ਗਾੜੀ ਥਾਂ ਤੋਂ ਬਣਾ ਲਾ ਨਾ, ਧੋਤਾ ਨਹੀਂ ਨਾ।
ਪਾਣੀ ਚਿੱਕੜੀ ਬੜਾ ਹੈਗਾ ਇੱਥੇ ਆਏ ਤੇ।
ਕੀ ਆਜੋ, ਤੁਹਾਨੂੰ ਮਿਲਦੇ ਆ। ਨਾ ਗਾਵਾਂ ਜੀਆਂ ਥੋੜ੍ਹੀਆਂ ਰਲ ਗਈਆਂ ਇੱਕ ਦੇ ਇੱਕ। ਹੁਣ ਕਰਨੇ ਆ ਸੈੱਟ। ਵੇਖ ਗਏ ਨਾ ਹੁਣ ਆਹ ਕਿੰਨੀਆਂ ਵਹਿੜਾਂ ਹੋ ਗਈਆਂ। ਹੂੰ, ਮਾਰਦੇ ਬੂਹਾ ਇਹ ਇਧਰੋਂ ਵੇਖ ਲੈਨੇ, ਜੇ ਕੋਈ ਹੋਊਗੀ ਕਰ ਲੈਨੇ। ਇਹ ਸ਼ਾਬਾਸ਼। ਆ ਇੱਕ ਹੈਗੀ, ਖੋਲੀ ਬੂਹਾ। ਆ ਮੈਂ ਲਿਆਉਂਦਾ ਹੀ ਇੱਕ
ਬਾਹਰ ਤਾਂ ਨਹੀਂ ਜਾਣਾ ਹੀ ਫਿਰ।
ਇੱਕ ਦੋ ਦੋ ਹੀ, ਇੱਕ ਹੋਰ ਹੀ ਆ ਖੜ ਆ ਜਾਵੇ ਇਕੱਲੀ। ਆਓ ਨਾ ਚੱਲ ਜੇ ਕਿਤੇ, ਆਓ ਨਾ ਚੱਲ ਜਾ, ਲੈ ਜਾ, ਹੋ ਜਾ ਗਾਂ ਨਾ ਭਿੜ ਪੈਣਾ ਈ। ਉਸੇ ਖਲੋ ਤੂੰ, ਮੈਂ ਇੱਕ ਦਾ ਇਹਨੂੰ। ਚੱਲ ਮੋੜ ਮੋੜ ਇਹ ਨਾ ਹੋਵੇ। ਹੁਣ ਆ ਲਿਆਉਂਦਾ ਇੱਕ ਹੋਰ ਮੈਂ। ਚੱਲ ਨੀ ਚੱਲ ਹੇ ਚੱਲ। ਇਹ ਥੋੜੀਆਂ ਰਲ ਗਈਆਂ ਅੱਜ। ਗੋਆ ਗਾਵਾਂ ਚੁੱਕਿਆ, ਬੂਹੇ ਰਹਿ ਗਏ ਖੁੱਲੇ। ਹੇ ਚੱਲ। ਬਾਕੀ ਖਲੋ, ਮੈਂ ਮਿਲਦਾ ਤੁਹਾਨੂੰ ਸੈੱਟ ਕਰਕੇ। ਹੁਣ ਵਾੜ ਕੇ ਗਾਵਾਂ ਚੋਈਏ। ਲਿਆ ਇੱਕ ਇਧਰੋਂ, ਮੁੜ ਕੇ ਇਧਰੋਂ ਨਾ ਰੋਡ ਦੇਣਾ ਇੱਕ ਗਾਵਾਂ ਉਧਰੋਂ। ਗਾਵਾਂ ਲੱਗੇ ਵਾੜਨ ਅੰਦਰ।
ਇਹ ਫੜ ਕੇ ਆਉਂਦਾ।
ਹੈਂ, ਆਉਂਦੇ ਆਉਂਦੇ ਜਿਹੜੀ ਮਰਜ਼ੀ ਮੈਂ ਕਰ ਲੈਣਾ ਇੱਥੇ। ਪਹਿਲਾਂ ਆਹ ਇੱਕ ਜਿਹੜੀ ਆਉਂਦੀ ਨੂੰ ਹਿੱਕ ਦੇ ਗਾਂ, ਹਿੱਕ ਦੇ ਇੱਕ ਦੇ ਨਾ ਆਪਣੇ ਆਪ ਗਿੱਜੀਆਂ ਨੇ। ਹੇ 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 ਅੱਛਾ, ਕੋਈ ਪਹਾੜਾ ਨਹੀਂ, ਕੁਛ ਨਹੀਂ ਆ ਜਾ। ਮੈਂ ਅੱਗੇ ਵੀ ਦੱਸਦਾ ਰਹਿਣਾ ਆ ਤੇ ਹੁਣ ਆਮ ਜਿਹੀਆਂ ਗੱਲਾਂ ਹੋ ਗਈਆਂ ਤੇ ਨਹੀਂ।
ਹਾਂ, ਕਿੰਨੀਆਂ ਵੇ ਹੁਣ?
ਹੈਂ, ਆਹ ਪਿੱਛੇ ਤਿੰਨ ਰਹਿਣ ਦੇ।
ਇਹ ਤਿੰਨ ਰਹਿ ਗਏ ਪਿੱਛੇ। ਚਾ ਇੱਕ ਆਉਂਦੀ ਹੈ ਕਿਉਂ ਨਹੀਂ?
ਨਹੀਂ ਨਹੀਂ, ਤਿੰਨ
ਤਿੰਨ ਚਾਰ ਰਹਿਣੀਆਂ ਹੀ।
ਕਿੰਨੀਆਂ ਹੁਣ ਮਗਰ?
ਚਾਰ ਉਹ ਲਾਲ ਪਾ ਕੇ।
ਹੋਰ ਚੱਲ ਦੂਜੀ ਤੇ ਪਰਲੇ ਘਰ ਦੀ ਆ, ਇੱਕ ਹੋਰ ਲਿਆ। ਤਿੰਨ ਰਹਿਣੀਆਂ, ਚਾਰ।
ਚਾਰ ਨਹੀਂ ਆ, ਲਾਲ ਤੇਰੇ ਦੇ ਨਾਲ ਦੀ ਆ।
ਆਹੋ ਆਹੋ, ਤਿੰਨ ਹੀ ਆ ਉਹ ਤੇ ਚੱਲ ਪਰਲੇ ਘਰ ਦੀ। ਬਾਕੀ ਵੜ ਗਈਆਂ ਗਾਵਾਂ। ਹੁਣ ਤੁਹਾਨੂੰ ਮਿਲਦੇ ਆ ਚੋਲੀਆਂ ਜਰਾ। ਅੱਜ ਫਿਰ ਲੱਗਿਆ ਨੂੰ ਵਲੌਗ ਬਣਾਉਣ, ਰਾਤੀ ਬਣਿਆ ਨਹੀਂ, ਗਾਵਾਂ ਚੋਣ ਡੈ ਪਏ, ਮੁੜ ਕੇ ਇਦਾਂ ਟਾਈਮ ਟੂਮ ਲੱਗਾ ਦੋਵੇਂ ਜਾਣੇ। ਹੁਣ ਕਰਦੇ ਆ ਫਿਰ ਸ਼ੁਰੂਆਤ। ਨਾਲੇ ਅੱਜ ਆਏ ਵੀਰ ਹੁਣੀ ਪੈਰ ਪਰੂ ਪੈਰ ਬਣਾਉਣ ਗਾਵਾਂ ਦੇ, ਤੁਹਾਨੂੰ ਵਿਖਾਉਣੇ ਬਾਕੀ ਸਾਰਾ ਸਿਸਟਮ ਗਾੜੀ ਗਾੜੀ। ਆ ਜਾਓ। ਅੱਗੇ ਡੇ ਕੇ ਬਣਾਉਂਦੇ ਹੁੰਦੇ ਸੀ ਨਾ, ਹੁਣ ਖੜੀ ਖਲੋਤੀ ਦੇ ਹੀ ਤੁਹਾਨੂੰ ਵਿਖਾਉਣੇ ਆ ਸਾਰਾ ਸਿਸਟਮ। ਆ ਵੀਰ ਹੁਣੀ ਆਏ ਅੱਜ ਨਾਲਿਓ। ਬਾਕੀ ਆ ਜਾਓ, ਤੁਹਾਨੂੰ ਮਿਲਦੇ ਆ ਗਾੜੀ ਗਾੜੀ। ਆਹ ਲੱਗੇ ਡੰਡਾ ਲਾਉਣ ਇਹਨੂੰ ਹੁਣ। ਏਦਾਂ ਇਹਨਾਂ ਬਣਾ ਦੇਣੇ, ਇਹ ਨਹੀਂ ਵੀ ਡੇਗਣਾ ਪੈਣਾ। ਵਿਖਾਉਣੇ ਤੇ ਜ਼ਿਆਦਾ ਵਿਚਾਰੀ ਦੇ ਨਾ ਕੰਮ ਖਰਾਬ ਹੈ। ਇਹ ਸ਼ਾਬਾਸ਼ੇ। ਬਾਕੀ ਕਰਨ ਦੀ ਇੰਜੋਇਮੈਂਟ। ਇਹ ਜ਼ਿਆਦਾ ਖਰਾਬ, ਦੂਜੀ ਲੱਤ ਨਹੀਂ ਇਹਨੇ ਲਾਉਣੀ ਮਾਂ ਹੀ ਆ ਵੀ। ਅੱਗੇ ਆਪਾਂ ਡਰਦੇ ਬਣਾਉਣੇ ਨਹੀਂ ਹੁੰਦੇ ਸੂਣ ਵਾਲੀ, ਕੋਈ ਡੇਗਣ ਦਾ ਕੋਈ ਹੋ ਨਾ ਜਾਵੇ। ਤੇ ਹੁਣ ਕੋਈ ਨਹੀਂ ਆਪਾਂ ਨੂੰ ਹੈਂ ਹੋ ਹਾਂ ਕਰ ਦੇ, ਸਾਫ਼ ਕਰ ਦੇ ਮਾੜਾ ਜਿਹਾ ਵੇਲਾ। ਠੀਕ ਹੈ, ਠੀਕ ਹੈ।
ਖਲੋ ਜਾ ਨਾ ਓਏ।
ਚੱਲ ਚੱਲ ਚੱਲ। ਇਹਦੇ ਇਧਰੋਂ ਖਰਾਬ ਆ ਖੋਰ।
ਆਹੋ, ਬਾਹਰ ਬਾਹਰ ਜ਼ਿਆਦੇ ਦੇ।
ਹੂੰ।
ਰਾਤੀ ਇਹ ਦਵਾਈ ਪਾਈ ਹੈ ਜੀ।
ਦਵਾਈ ਲਾਲ
ਹੂੰ, ਨਹੀਂ ਦੂਜੀ ਕੀੜਿਆਂ ਜਾਂ ਕੀੜੇ ਜਿਹੇ ਪਏ। ਇਹ ਵਧੇ ਨੀ ਦੂਜੀ ਸਾਈਡ ਤੋਂ ਜ਼ਿਆਦੇ,
ਖਰਾਬ ਆ ਨਾ।
ਤਾਈਓ ਵਿਚਾਰੀ ਤੁਰਿਆ ਨਹੀਂ ਜਾਂਦਾ।
ਕੋਈ ਗੱਲ ਨਹੀਂ, ਭੀੜੀ ਕਰੋ ਫਿਰ।
ਕਸਾਂ ਬਾਲਾ ਮੰਦਾ ਵਿਚਾਰੀ ਦਾ,
ਬੜਾ ਡੰਡਾ ਕੋਣ ਨਹੀਂ
ਪੀੜ ਹੁੰਦੀ ਨਾ, ਇਹ ਜ਼ਿਆਦਾ ਮੰਦਾ। ਫੋਨ ਲਾ ਲਓ,
ਨਾ ਕਰ ਆ। ਉਧਰ ਵੀ ਜ਼ਖਮ ਹੈ।
ਖਲੋ ਜਾ। ਤਾਈਓ ਨੀ ਨਾ ਵਿਚਾਰੀ ਪੈਰ ਲਾਉਂਦੀ, ਬੋ ਵੀ ਕਿੰਨੀ ਆਉਂਦੀ, ਬੜੀ ਔਖੀ ਵਿਚਾਰੀ। ਬਾਕੀ ਮਿਲਦੇ ਤੁਹਾਨੂੰ ਗਾੜੀ। ਲੱਕ ਫੜਾ ਨਹੀਂ ਤੇ
ਨਹੀਂ ਨਹੀਂ, ਲੱਕ ਨਾ ਫੜਿਓ, ਇੱਧਰ ਨੂੰ ਮਾੜਾ ਜਿਹਾ ਧੱਕ ਕੇ ਉਧਰਲੇ ਬੰਨੇ, ਉਧਰ ਆਇਆ ਨੂੰ ਧੱਕ ਕੇ ਸਿੱਧੀ ਖਲੋਊਗੀ।
ਉਧਰ। ਬਾਕੀ ਤੁਹਾਨੂੰ ਮਿਲਦਾ ਉਹਨੂੰ ਇੱਕ ਵਾਰ, ਇਹਦੇ ਬਣਾ ਲੈਂਦੇ ਆ। ਇਹਦਾ ਜ਼ਿਆਦਾ ਖਰਾਬ ਹੁਣ ਪਾਉਣ ਦੇ ਉੱਤੇ ਦਵਾਈ ਦਵਾਈ ਵਿਚਾਰੀ ਬਾਹਲੀ ਤੰਗ। ਮੈਂ ਚੰਗਾ ਇਦਾਂ ਬਹਿ ਗਈ ਏ, ਨਹੀਂ ਤਾਂ ਔਖਾ ਕੰਮ।
ਹੂੰ। ਦੂਜਾ ਵੀ ਖੁਰ ਖਰਾਬ ਹੈ ਨਾ,
ਆਹੋ, ਤਾਂ ਕਰਕੇ ਤੋਂ ਵਿਚਾਰੀ ਤੋਂ।
ਖੋਲ ਇਹਨੂੰ।
ਖੋਲਦਾ, ਖਲੋ ਜਾ ਨਾ,
ਹਾਂ, ਦੂਜਾ ਕਰ ਡੰਡਾ ਖੋਲ ਪੁੱਤ, ਡੰਡਾ ਖੋਲ। ਇੱਕ ਮਿੰਟ, ਦਵਾਈ ਡੰਡਾ ਖੋਲ ਪਹਿਲਾਂ।
ਡੰਡਾ ਖੋਲੋ, ਉਹਦਾ ਜ਼ੋਰ ਨਹੀਂ ਪੈਣ ਡਿਆ।
ਆਹ ਗਾੜੀ ਵੀ ਟਾਇਟ ਹੈ ਨਾ।
ਆਹੋ ਗਾੜੀ ਖਲੋ ਜਾ।
ਆਪਣੀ ਜਿੱਦਾਂ ਕੋਰ ਭਰੀ ਹੋਵੇ, ਕਿੰਨੀ ਜਾਨ ਨਿਕਲਦੀ।
ਹੂੰ
ਉਹੀ ਕੰਮ ਇਹਨਾਂ ਇਹ ਤੇ ਪਾਉਣੀ ਦਵਾਈ ਹੁਣ।
ਆਹ ਇੱਥੇ ਪੂਰੀ ਪਾਉਣੀ। ਚੱਕ ਰੱਖ ਚੱਲ। ਇਹ ਆ ਵੀ ਉਧਰ ਵੇਖ ਲਓ, ਭਾਰ ਪਾ ਲਿਆ ਉਹਨਾਂ ਨੇ।
ਆਹੋ ਆਹੋ, ਅੱਗੇ ਭਾਰ ਪਾਉਂਦੇ ਨਹੀਂ।
ਇਹ ਉਧਰ ਵੀ ਨਹੀਂ ਇਹਨੇ ਪਾਉਣਾ, ਉਧਰ ਵੀ ਗਲਿਆ ਇਹ।
ਹੂੰ,
ਐਂ ਕਰ ਸਿੱਧਾ
ਤਾਂ ਚੁੱਕ।
ਕੱਢ ਪਛਾਣ।
ਇਹਦੇ ਨਾਲ ਇੰਨਾ ਖੂਨ ਖਲੋ ਜਾਂਦਾ। ਆਹੋ, ਇਹ ਬਣ ਗਏ ਚੌਥੀ ਦੇ ਬਣਾਉਂਦੇ।
ਵਾਹ ਤੇਰੇ ਹਿੱਲਣ ਨਹੀਂ ਰੱਖਿਆ।
ਤੇਰੀ ਹਿੱਲ ਗਈ ਆ। ਆਈ ਵੀਡੀਓ ਬਣਾਉਣੀ ਅਰੇ ਕਸ਼ੇ ਨਾਲ ਚੱਲਦੀ ਵੀਡੀਓ,
ਆਹੋ।
ਅੱਗੇ ਅੱਗੇ ਸਾਡੀ ਕਸ਼ਣਾ ਵਾਲੀ ਵੀਡੀਓ
ਹਰੇ ਕਸ਼ੇ ਨਾਲ ਚੱਲਣੀ ਹੋਈ ਵੀਡੀਓ, ਹੁਣ ਮਿੰਟਾਂ ਚੱਲੂ।
ਹੈਗੀ ਮੇਰੇ ਕੋ ਮੇਰੇ ਕੋਲ ਨਾ, ਮੈਨੂੰ ਨਹੀਂ ਪਤਾ ਵੀਡੀਓ ਸਾਡੀ ਬਣੀ ਆ।
ਅੱਛਾ।
ਇੱਧਰ ਗਏ ਹਾਂ ਅਸੀਂ, ਚੱਕ ਮਿਸ਼ਰੀ ਪਿੰਡ ਹੈਗਾ ਇਹਦੇ ਲਾਗੇ, ਭੀਲੋਵਾਲ ਲਾਗੇ, ਤੇ ਉੱਥੇ ਗਏ ਖੁਰ ਬਣਾਉਣ।
ਆ ਕੱਟ ਮੁੱਤ
ਅੱਛਾ।
ਕਹਿੰਦਾ ਗੁਰੂਆ ਬੜੇ ਫੇਮਸ ਹੋਏ ਜੇ।
ਕੱਟ
ਨਹੀਂ ਨਹੀਂ, ਪਰਲੇ ਬੰਦਾ ਦਿੰਦਾ। ਮੈਂ ਕੀ ਹੋਇਆ? ਕਹਿੰਦਾ ਢਾਡੀ ਨਾ ਉਹ ਬਾਬੇ ਬੁੱਢੇ ਲਾਗੇ ਫਾਰਮ ਹੈਗਾ, ਉਹਨਾਂ ਵੀਡੀਓ ਪਾਈ। ਮੈਂ ਕਿਹਾ ਹੈਗਾ ਤਾਂ ਹੈ ਬਾਬੇ ਬੁੱਢੇ ਲਾਗੇ ਸੋਲ ਪੈਂਦਾ, ਪਰ ਮੈਂ ਕਿਹਾ ਵੀਡੀਓ ਤਾਂ ਨਹੀਂ ਸਾਨੂੰ ਪਤਾ। ਉਹਨੇ ਆਵਾਜ਼ਾਂ ਨੂੰ ਕੱਢ ਕੇ ਵਿਖਾਈ ਫੋਨ ਤੋਂ। ਹਾਂ, ਉਹਨੇ ਬਾਅਦ ਤੁਹਾਡਾ ਐਡ ਕੀਤਾ ਮੈਨੂੰ।
ਆਹਾ।
ਉਹ ਮੁੰਡਾ ਬਾਵਾ ਵੇਂਦਾ ਵੀਡੀਓ ਤੁਹਾਡੀਆਂ, ਭਲਵਾਨ ਜਿਹਾ ਵਾ ਉਹ, ਵੇਂਦਾ ਵਾਵਾ ਤੁਹਾਡੀਆਂ ਵੀਡੀਓ।
ਅੱਛਾ ਅੱਛਾ, ਚਲੋ।
ਉਹਨੇ ਨਵਾਂ ਕੰਮ ਕੀਤਾ ਚਾਲੂ।
ਅੱਛਾ ਅੱਛਾ, ਆ ਹੁਣ ਕੋਈ ਡਿੱਗਣ ਦੀ ਲੋੜ ਨਹੀਂ, ਏਦਾਂ ਰਮਾਨ ਨਾਲ ਬਣ ਜਾਂਦੇ ਆ।
ਲੈ।
ਹੈਂ?
ਸਮੋਸਿਆਂ ਦੀ ਪਲੇਟ ਤੇ ਉਹਨੂੰ ਹੀ ਚਾਹੀਦੀ ਨਾ ਜਿਹੜਾ ਦਿਹਾੜੀ ਆਇਆ। ਲੱਤ ਉਹ ਚੁੱਕਣ ਡਿਆ।
ਡੇਗਣ ਦੀ ਦੀ ਲੋੜ। ਬਾਕੀ ਨਾਲ ਇਹਦੇ ਵੀਰ ਕਨੈਕਟ ਕਰ ਲਿਓ, ਮੈਂ ਨੰਬਰ ਨੰਬਰ ਪਾ ਦੇਣਾ, ਜਿੰਨੇ ਬਣਾਉਣੇ ਹੋਏ ਘੋੜੀ ਘਾੜੀ ਦੇ ਬਣਾ ਬਣੂ ਦਿੰਦੇ। ਬਾਕੀ ਸਾਰੇ ਵੀਰ ਪੁੱਛਦੇ ਰਹਿੰਦੇ ਕਿੱਥੋਂ ਬਣਾਉਂਦੇ, ਕੀ ਹਿਸਾਬ ਕਿਤਾਬ ਆ।
ਆਹ ਸੁਣਿਓ ਗੱਲ, ਕੌਣ ਕੌਣ ਹੈ?
ਇਹ ਵੀਡੀਓ ਵੇਖਦੀ ਸਾਡੀ ਉਹਨੇ।
ਉਹ ਪਰਲਾ ਪਰਲਾ ਬਣਾਉਣਾ।
ਇੱਕੋ ਰਹਿ ਗਿਆ, ਇੱਕੋ ਰਹਿ ਗਿਆ।
ਚਲੋ।
ਫੇਰ ਉਹ ਕਹਿੰਦੀ ਮੈਂ ਨੰਬਰ ਦੋ ਨਹੀਂ ਲਵ ਕਰਨਾ ਉਹਨਾਂ ਨਾਲ।
ਇਹਦਾ ਨੰਬਰ ਦੋ।
ਹੈਲੋ, ਜ਼ਿਆਦਾ ਖਰਾਬ ਆ।
ਚੱਲ ਪਰੇ।
ਆਹ ਵੇਖੋ ਤੁਹਾਡੇ ਸਾਹਮਣੇ।
ਹੂੰ, ਚਲੋ, ਇਹ ਨਾ ਵਾਵਾ ਦੁੱਧ ਘਟ ਜਾਂਦਾ ਇਹ ਕੁੜੀ
ਬੜਾ ਗੁਰੂਆ, ਜੇ ਮੰਨ ਲਓ ਦੋ ਟਾਈਮਾਂ ਦਾ ਦੋ ਕਿਲੋ ਵੀ ਘੱਟ ਲੈਤਾ।
ਆ। ਕਿੱਥੇ ਜਾਣਾ ਕੰਮ।
ਹੂੰ, ਉਹਦੇ ਉਹਦੇ ਨਾਲੋਂ ਚੰਗਾ ਨਹੀਂ ਆਪਾਂ ਦੋ ਢਾਈ ਸੌ ਰੁਪਇਆ ਲਾ ਕੇ ਖੁਰ ਬਣ ਜਾਣ।
ਆਹਾ।
ਅਖਬਾਰ 'ਚ।
ਇਹ ਉਸੇ ਲਾਤੇ ਮਾਰਤੀ ਮੈਂ।
ਮੈਂ ਕਿਹਾ ਤਾਏ ਲਈ ਲਗਾ ਕੇ ਰੱਖੇ ਜਾਂਦੇ ਨੇ।
ਉੱਤੇ ਦੇ।
ਹੈਂ,
ਮੈਂ ਕਿਹਾ ਤਾਏ ਲਈ ਲਗਾ ਕੇ ਰੱਖੇ ਜਾਂਦੇ ਨੇ।
ਕਿਉਂ ਤਾਏ?
ਯਾਰ ਕਾਫੀ ਪੀਣੇ ਨਾਲ ਤੈਨੂੰ।
ਮਾ ਮਾ ਸਮੋਸੇ ਲਾ ਦੇ, ਸਪਰਿੰਗਾਂ ਰੋਲਾਂ ਤੁਰ ਪੈਣਾ ਹੀ ਨੇ।
ਆਈ ਕਿਤੇ ਸਾਡੇ ਪੈਲਸ 'ਚ ਹੁਣ ਸੁਣਾ ਤੂੰ ਫੋਨ ਤੇ ਕਰੀ, ਤੈਨੂੰ ਸੱਦਾਂਗੇ ਹੀ ਕਿਤੇ ਕਿਤੇ।
ਇਹਦੀ ਤੇ ਪੱਗ ਸੈੱਟ ਕਰਾਓ ਤੇ।
ਨਹੀਂ ਨਹੀਂ, ਪੱਗ ਸੈੱਟ ਆਈ ਕਰਾਈ ਗਏ ਉਹ ਗੇਟ ਤੋਂ ਨਹੀਂ ਵੜਨ ਦੇਣਾ ਪਰਾਉਣੇ। ਆਈ ਘਰ ਵਾਲਿਆ ਨੇ ਵੀ ਵੜਨ ਦੇਣਾ ਜੇ ਤੈਨੂੰ ਕੋਈ ਕਹੂਗਾ ਫਿਰ।
ਚਲੋ ਜੀ, ਗਾਵਾਂ ਦੇ ਦੇ
ਆ ਖੜੀ ਜੁਗਾੜ ਜਾ, ਆ ਜੁਗਾੜ ਜਾ ਫੜੀ।
ਕੀ? ਹਾਂ,
ਇਹ ਦੇਣਾ ਤਾਂ ਵੀ ਤਿੰਨ ਸੌ ਰੁਪਈਆ ਲੈਣੇ ਦੀ।
ਮੈਂ ਨੀ ਫੜਦਾ, ਫੜਾ ਦੇ ਵੀ। ਗਾਵਾਂ ਦਾ ਪੈਰਾਂ ਦਾ ਕੰਮ ਹੋਇਆ, ਬਣ ਗਏ ਛੇਆਂ ਦੇ ਬਣਾਏ ਆ ਵੀ ਇੱਕ ਤਿਲਕਣ ਤੁਲਕਣ ਹੈ ਵੀ ਗਾਵਾਂ ਤਿਲਕਣ ਜਾਣ ਤੇ ਇੱਕ ਨੂੰ ਇਹ ਆ ਵੀ ਰੇਸ਼ਾ ਨਾ ਪੈ ਜੇ। ਬਾਕੀ ਆ ਜਾਓ ਗਾੜੀ। ਲਿਆਓ ਤੋਂ ਖੀਰ ਲਿਆ ਦੋ।
ਲੈ ਧੋਆ।
ਹੈਂ, ਇੱਧਰ ਆਈ ਨੀ ਰੇੜੀ ਇਹਨੂੰ। ਫੀਡ ਵੀ ਮੁੱਕੀ ਹੋਣੀ, ਨਹੀਂ ਗਈ। ਪੈਰ ਧੋ ਲਿਓ ਬੂਟ। ਸ਼ਗਨ ਦੀਆਂ ਪੱਠਾ ਡੱਕਾ। ਬਾਕੀ ਵੇਹਨੇ ਹੁਣ ਗਾਂਹ ਕੋਈ ਹੈਗਾ ਪ੍ਰੋਗਰਾਮ, ਮੈਂ ਕਿਹਾ ਕਰਦੇ ਆ ਵਲੌਗ ਦੀ ਸਮਾਪਤੀ। ਬਾਕੀ ਆ ਜਾਓ। ਪੈ ਗਿਆ ਅਫਸਰ ਨੂੰ। ਆਹਾ।
ਬਾਕੀ ਚਲੋ ਕਰਦੇ ਆ ਇੰਨੇ ਨਾਲ ਵਲੌਗ ਦੀ ਸਮਾਪਤੀ। ਬਾਕੀ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਤੇ ਬਾਕੀ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ, ਕਿਹੜੇ ਹਿਸਾਬ ਨਾਲ ਚਾਹੀਦੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਵੀ ਉਹ ਚੀਜ਼ ਉਹ ਤਰੀਕੇ ਨਾਲ ਬਣਾਈ ਜਾਵੇ, ਤੁਹਾਨੂੰ ਦੱਸਿਆ ਜਾਵੇ। ਬਾਕੀ ਸਪੋਰਟ ਕਰੋ ਭਰਾ ਤੁਸੀਂ, ਤੁਹਾਡੇ ਸਿਰ 'ਤੇ ਹੀ ਉਹ ਸਾਰਾ ਕੰਮ ਕਾਰ। ਤੇ ਬਾਕੀ ਵਲੌਗ ਐਂਡ ਤੱਕ ਜ਼ਰੂਰ ਵੇਖਿਆ ਕਰੋ। ਬਾਕੀ ਆਜੋ ਤੁਹਾਨੂੰ ਮਿਲਾਂਗੇ ਅਗਲੇ ਵਲੌਗ 'ਚ।